ਕਬੀਰ ਸਾਹਿਬ ਕਹਿੰਦੇ, ਇਹ ਕਿਵੇਂ ਹੋ ਸਕਦਾ? ਘਰ ਚਲੇ ਗਏ। ਮਾਤਾ ਲੋਈ ਨੂੰ ਪੁੱਛਦੇ ਆ, ਲੋਈਏ, ਆ ਭੰਡਾਰਾ ਕਿਹਨੇ ਵਰਤਾਇਆ? ਕਹਿੰਦੇ, ਮਹਾਰਾਜ, ਤੁਸੀਂ ਇੱਥੇ ਸੀ, ਤੁਸੀਂ ਓ ਵਰਤਾਇਆ ਸਾਰਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਹਿੰਦੇ, ਮੈਂ ਨਹੀਂ ਵਰਤਾਇਆ। ਕਹਿੰਦੇ, ਕੌਣ ਵਰਤਾ ਗਿਆ, ਕੌਣ ਆਇਆ ਸੀ ਬਾਈ? ਹਾਂ ਹਾਂ, ਪਰਮੇਸ਼ਰ ਆਪ ਖੜ ਗਿਆ ਕਿ ਖੜਾ ਹੈ ਦੁਆਰੇ ਹਰ ਜੀ ਬੰਨਿਆ ਪ੍ਰੇਮ। ਖੜਾ ਹੈ ਦੁਆਰੇ ਹਰ ਜੀ ਬੰਨਿਆ ਪ੍ਰੇਮ। ਬੰਨਿਆ ਪ੍ਰੇਮ ਦਾ, ਬੰਨਿਆ, ਬਾਬਾ ਬੰਨਿਆ ਪ੍ਰੇਮ ਦਾ, ਬੰਨਿਆ ਪ੍ਰੇਮ ਦਾ। ਓਏ ਆਖੋ ਸਾਰੇ ਬੰਨਿਆ ਪ੍ਰੇਮ ਦਾ, ਬੰਨਿਆ ਪ੍ਰੇਮ ਦਾ, ਬੰਨਿਆ। ਖੜਾ ਹੈ ਦੁਆਰੇ ਹਰ ਜੀ ਬੰਨਿਆ, ਖੜਾ ਹੈ ਦੁਆਰੇ ਹਰ ਜੀ ਬੰਨਿਆ ਪ੍ਰੇਮ ਦਾ। ਖੜਾ ਹੈ। ਕਬੀਰ ਸਾਹਿਬ ਦੀ ਮਾਤਾ ਕਹਿੰਦੀ, ਸਾਡੇ ਕੁਲ ਦੇ ਵਿੱਚ ਨਹੀਂ ਹੈ ਪੁੱਤਰਾ ਨਾਮ ਜਪਣਾ।